ਕੱਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਿਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50000 ਦਾ ਸਾਡਾ ਰੈਡ ਹੈਂਡਿਡ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਰਾਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ ਉਹਨਾਂ ਨੋਟਾਂਵਾਂ ਦੇ ਨਾਲ ਬੰਦਰਾਂ ਦੇ ਨਾਲ ਇੱਕ ਇੱਕ ਲਿਸਟ ਬੱਜੀ ਹੋਈ ਸੀਗੀ ਸੋ ਸੁਸਪੀਸ਼ੀਅਸ ਵਣੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੂੰ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰੰਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਸ਼ਪਾ ਕਰ ਰਹੇ ਆ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕੀ ਆਇਆ ਜਾ ਸਕਦਾ ਅਜੀ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰ ਕੀ ਸਰਪ ਆਪਣਾ ਡੀ ਮਾਈਨ ਇੰਸਪੈਕਟਰ ਇੰਦਰਜੀਤ ਸਿੰਘ ਅੱਜ ਕੱਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਰਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50000 ਦਾ ਸਾਡਾ ਰੈਡ ਨੇ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਰਾਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉਹਨਾਂ ਨੋਟਾਂਵਾਂ ਦੇ ਨਾਲ ਬੰਡਰਾਂ ਦੇ ਨਾਲ ਇੱਕ ਇੱਕ ਲਿਸਟ ਬਚੀ ਹੋਈ ਸੀਗੀ ਸੋ ਸੁਸਪੀਸ਼ੀਅਸ ਬਣੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੂੰ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰਾਂਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਿਸ਼ਾਪਾ ਕਰ ਰਹੇ ਆ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਨੇ ਆਇਆ ਸਕਦਾ ਅਜੀ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਸ਼ ਤੇ ਫੋਕਸ ਕਰੀ ਕਿਸ ਤਰ੍ਹਾਂ ਮੈਂ ਇਨਸਪੈਕਟਰ ਇੰਦਰਜੀਤ ਸਿੰਘ ਆ ਕੱਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਗੱਲ ਵਿਜੀਲੈਂਸ ਨੇ ਰੈਡ ਹੈਂਡਿਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50 ਹਜ਼ਾਰ ਦਾ ਸਾਡਾ ਰੈਡ ਨੇ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿ ਤੇ ਕੁਛੇ ਸਾਨੂੰ ਇੱਕ ਲਿਸਟ ਮਿਲੀ ਉਹਨਾਂ ਨੋਟਾਂ ਦੇ ਨਾਲ ਬੰਡਰਾਂ ਦੇ ਨਾਲ ਇੱਕ ਕਿ ਲਿਸਟ ਪਜੀ ਹੋਈ ਸੀਗੀ ਸੋ ਸੁਸਪੀਸ਼ੀਅਸ ਮਣੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੇ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰੰਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਸ਼ਪਾ ਕਰ ਰਹੇ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਮ ਬਿਲਕੁਲ ਇਨੀਸ਼ੀਅਲ ਸਟੇਜ ਇਨਵੈਸਟੀਗੇਸ਼ਨ ਕੁਝ ਨਹੀਂ ਕਹਾਇਆ ਜਾ ਸਕਦਾ ਅਜੇ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰਾਂਗੇ ਮੈਂ ਇਨਸਪੈਕਟਰ ਅਨੰਤਜੀਤ ਸਿੰਘ ਹਾਂ ਕੱਲ ਪੀਸੀਐ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇੱਥੇ ਐਸਡੀਐਮ ਬਟਾਲਾ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50 ਹਜ਼ਾਰ ਦਾ ਸਾਡਾ ਰੈਡ ਨੇ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਰਾਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ ਉਹਨਾਂ ਨੋਟਾਂ ਦੇ ਨਾਲ ਬੰਡਰਾਂ ਦੇ ਨਾਲ ਇੱਕ ਲਿਸਟ ਬਚੀ ਹੋਈ ਸੀਗੀ ਸੋ ਉਹ ਸੁਸਪੀਸ਼ੀਅਸ ਮਣੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੇ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰਾਂਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁੱਛ ਕੇ ਛਪਾ ਕਰ ਰਹੇ ਉਹ ਵੇਖੋ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰ ਜ ਨਹੀਂ ਗਿਆ ਜਾ ਸਕਦਾ ਅਜੇ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰ ਰਹੇ ਹਾਂ